ਲਗਭਗ ਸਟ੍ਰੇ ਡੌਗਸ ਦੀ ਜਿਹੜਾ ਐਸਟੀਮੇਟਡ ਗਿਣਤੀ ਹੈਗੀ ਆ, ਉਹ ਛੇ ਕਰੋੜ ਦੇ ਕਰੀਬ ਹੈ ਔਰ ਪੂਰੇ ਭਾਰਤ ਦੇ ਵਿੱਚ ਇੱਕ ਪੁਆਇੰਟ ਛੇ ਕਰੋੜ ਪਰ ਈਅਰ ਕੇਸਿਸ ਹੀ ਆ ਜਾਂਦੇ ਆ ਜਿਹੜੇ ਰਜਿਸਟਰਡ ਕੇਸਿਸ ਹੈਗੇ। ਕਿ ਲਗਭਗ ਇੱਕ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਦੋ ਲੱਖ ਇਹਨਾਂ ਅਵਾਰਾ ਕੁੱਤਿਆਂ ਵੱਲੋਂ ਲੋਕਾਂ ਨੂੰ ਜ਼ਖਮ ਦਿੱਤੇ ਜਾਂਦੇ ਆ, ਕੈਜੂਅਲਟੀਜ਼ ਹੁੰਦੀਆਂ, ਇੰਜਰੀ ਹੁੰਦੀ ਆ, ਸੱਟ ਹੁੰਦੀ ਆ। ਲਗਭਗ ਦੋ ਲੱਖ ਦੇ ਕਰੀਬ ਰਜਿਸਟਰਡ ਕੇਸਿਸ ਹੈਗੇ ਆ। ਦਿਨ ਬ ਦਿਨ ਅਵਾਰਾ ਕੁੱਤਿਆਂ ਦੀ ਤਾਦਾਦ ਵੱਧਦੀ ਜਾ ਰਹੀ ਆ, ਜਿਹਦੇ ਵਿੱਚ ਵੱਡੇ ਲੈਵਲ ਤੇ ਬਜ਼ੁਰਗਾਂ ਨੂੰ ਜ਼ਖਮ ਮਿਲ ਰਹੇ ਆ, ਛੋਟੇ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ, ਮਹਿਲਾਵਾਂ ਦੀਆਂ ਮੌਤਾਂ ਹੋ ਰਹੀਆਂ, ਜਿਹੜੇ ਫਿਜ਼ੀਕਲੀ ਕਮਜ਼ੋਰ ਲੋਕ ਆ, ਦਿਵਿਆਂਗ ਨੇ, ਹੈਂਡੀਕੈਪਸ ਨੇ, ਉਹਨਾਂ ਨੂੰ ਕੁੱਤਿਆਂ ਦਾ ਝੁੰਡ ਗਲੀਆਂ ਮੁਹੱਲਿਆਂ, ਸ਼ਹਿਰਾਂ, ਪਿੰਡਾਂ ਦੇ ਵਿੱਚ ਰਲ ਕੇ ਪੈ ਜਾਂਦਾ। ਦੇਖੋ, Punjab and Haryana High Court honourable ਨੇ ਇੱਕ ਡੀਟੇਲਡ ਆਰਡਰ ਜਾਰੀ ਕੀਤਾ ਸੀ, ਜਿਹਦੇ ਵਿੱਚ ਉਹਨਾਂ ਕਿਹਾ ਕਿ ਜੇ ਕਿਸੇ ਨੂੰ ਇੱਕ ਟੁੱਥ ਮਾਰਕ ਆਉਂਦਾ, ਮਤਲਬ ਕਿ ਇੱਕ ਦੰਦ ਦਾ ਨਿਸ਼ਾਨ ਹੈਗਾ, ਤੇ ਉਹਨੂੰ ਘੱਟੋ ਘੱਟ ਮੁਆਵਜ਼ਾ ਦਸ ਹਜ਼ਾਰ ਰੁਪਇਆ ਦਿੱਤਾ ਜਾਊਗਾ। ਪੁਆਇੰਟ ਟੂ ਸੈਂਟੀਮੀਟਰ ਜੇ ਜ਼ਖਮ ਆਉਂਦਾ, ਮਾਸ ਨਿਕਲ ਜਾਂਦਾ, ਤੇ ਉਹਨੂੰ ਵੀਹ ਹਜ਼ਾਰ ਰੁਪਇਆ ਮੁਆਵਜ਼ਾ ਦਿੱਤਾ ਜਾਊਗਾ। ਕਿਤੇ ਵੀ ਇਸ ਆਰਡਰ ਦਾ ਅਮਲ ਦਰਾਮਦ ਨਹੀਂ ਹੋਇਆ, ਇੰਪਲੀਮੈਂਟੇਸ਼ਨ ਨਹੀਂ ਹੋਈ। ਇਹਨੂੰ ਸਿਰਫ ਠੰਡੇ ਬਸਤੇ ਦੇ ਵਿੱਚ ਪਵਾ ਦਿੱਤਾ, ਹਵਾਈ ਆਰਡਰ ਇੱਕ ਬਣਾ ਕੇ ਰੱਖ ਦਿੱਤਾ। ਕੋਈ ਰੈਸਕਿਊ ਟੀਮ ਨਹੀਂ ਬਣਾਈ, ਕੋਈ ਹੈਲਪਲਾਈਨ ਨੰਬਰ ਜਾਰੀ ਨਹੀਂ ਕੀਤਾ, ਕੋਈ ਕੰਕਰੀਟ ਸਰਵੇ ਇਹਨਾਂ ਸਾਰੇ ਐਡਮਿਨਿਸਟ੍ਰੇਸ਼ਨ ਕੋ ਪੰਜਾਬ ਦੇ ਵਿੱਚ ਕੀ ਅੰਮ੍ਰਿਤਸਰ 'ਚ ਹੈ ਹੀ ਨਹੀਂ। ਇਸ ਮਹੀਨੇ ਦੇ ਸ਼ੁਰੂਆਤ ਦੇ ਵਿੱਚ ਗੁਰਦਾਸਪੁਰ ਏਰੀਆ ਦੇ ਵਿੱਚ ਇੱਕ ਔਰਤ ਆ, ਉਹਦੀ ਕੁੱਤਿਆਂ ਨੇ ਨੋਚ ਨੋਚ ਕੇ ਜਾਨ ਲੈ ਲਈ, ਮੌਤ ਹੋ ਜਾਂਦੀ ਆ। ਚੌਵੀ ਦੇ ਕਰੀਬ ਮੌਤਾਂ ਇੱਦਾਂ ਦੀਆਂ ਹੋ ਗਈਆਂ ਜਿਹੜੇ ਇਹ ਜਾਨਵਰਾਂ ਨੇ ਉਹਦੀ ਨੋਚ ਨੋਚ ਕੇ ਜਾਨ ਲੈ ਲਈ।
ਜਿੰਨੀਆਂ ਮੌਤਾਂ ਗੈਂਗਸਟਰ ਲੁੱਟ ਖੋਹਾਂ ਦੇ ਨਾਲ ਹੋ ਰਹੀਆਂ, ਨਸ਼ੇ ਦੇ ਨਾਲ ਹੋ ਰਹੀਆਂ, ਉਸ ਦੇ ਅਕੋਰਡਿੰਗ ਕਿੰਨੇ ਪ੍ਰਤੀਸ਼ਤ ਮੌਤਾਂ ਜਿਹੜੀਆਂ ਸਟਰੀਟ ਡੌਗਸ ਦੇ ਕੱਟਣ ਨਾਲ ਹੋ ਰਹੀਆਂ ਨੇ?
ਦੇਖੋ, ਬਹੁਤ ਵੱਡੀ ਤਾਦਾਦ ਆ ਇਹਦੀ ਰੇਸ਼ੋ। ਕੋਈ ਕੰਕਰੀਟ ਡੇਟਾ ਮੈਂ ਅੱਗੇ ਹੀ ਅਰਜ਼ ਕੀਤਾ ਕਿ ਇਹਨਾਂ ਡਿਪਾਰਟਮੈਂਟਸ ਜਿਨ੍ਹਾਂ ਦੀਆਂ ਲਾਜ਼ਮ ਜ਼ਿੰਮੇਵਾਰੀ ਹੁੰਦੀ ਆ, ਉਹਨਾਂ ਨੇ ਵੀ ਗੈਦਰ ਨਹੀਂ ਕੀਤਾ, ਕਲੈਕਟ ਨਹੀਂ ਕੀਤਾ। ਜੇ ਕਿਸੇ ਦੇ ਬੱਚੇ ਨੂੰ ਅਵਾਰਾ ਜਾਨਵਰ ਕੋਈ ਇੱਦਾਂ ਕੱਟ ਲੈਂਦਾ ਹੈ ਤੇ ਫਿਰ ਉਹ ਹੱਥ ਤੇ ਹੱਥ ਧਰੇ ਨਹੀਂ ਬੈਠਦਾ, ਫਿਰ ਉਹ ਜਾਨਵਰ ਨੂੰ ਮਾਰਦਾ ਜਾਂ ਹੋਰ ਹਥਕੰਡਾ ਅਪਣਾਉਂਦਾ। ਫਿਰ ਐਨ ਜੀ ਓਜ਼ ਅੱਗੇ ਆਉਂਦੀਆਂ ਨੇ, ਪਸ਼ੂ ਪ੍ਰੇਮੀ ਅੱਗੇ ਆਉਂਦੇ ਆ, ਉਹ ਉਹਨਾਂ ਦੀ ਆਵਾਜ਼ ਤੇ ਬੁਲੰਦ ਕਰ ਦਿੰਦੇ ਆ ਕਿ ਪਸ਼ੂਆਂ ਉੱਤੇ, ਜਾਨਵਰਾਂ ਉੱਤੇ, ਇਹਨਾਂ ਕੁੱਤਿਆਂ ਦੇ ਉੱਤੇ ਐਕਸ਼ਨ ਲਿਆ ਗਿਆ, ਪਰ ਲੋਕਾਂ ਦੇ ਹਿੱਤ ਦੀ ਗੱਲ ਫਿਰ ਉਹ ਨਹੀਂ ਕਰਦੇ।
ਕੀ ਲੱਗਦਾ ਜਿਹੜੇ ਪਸ਼ੂ ਪ੍ਰੇਮੀ ਨੇ ਜਾਂ ਸਟਰੀਟ ਡੌਗਸ ਨੂੰ ਦੇਖ ਰੇਖ ਕਰਨ ਵਾਲੇ ਨੇ, ਇਹ ਸਿਰਫ ਸੋਸ਼ਲ ਮੀਡੀਆ ਦੇ ਲਈ ਕੀਤਾ ਜਾਂਦਾ ਹੈ, ਫੋਲੋਅਰਸ ਦੇ ਲਈ ਕੀਤਾ ਜਾਂਦਾ, ਫੇਮਸ ਹੋਣ ਦੇ ਲਈ ਕੀਤਾ ਜਾਂਦਾ?
ਤੁਸੀਂ ਦੇਖੋ ਕਿੱਡੀ ਵੱਡੀ ਤਾਦਾਦ ਦੇ ਵਿੱਚ ਸੜਕੀ ਹਾਦਸੇ ਹੁੰਦੇ ਆ ਜਾਨਵਰਾਂ ਕਰਕੇ, ਕਿਤੋਂ ਗਾਂ ਆ ਜਾਂਦੀ ਹੈ, ਕਿਤੋਂ ਮੱਝ ਆ ਜਾਂਦੀ ਆ, ਅਵਾਰਾ ਪਸ਼ੂ ਆ ਜਾਂਦੇ ਆ। ਉਸ ਤਰ੍ਹਾਂ ਹੀ ਗਲੀਆਂ ਮੁਹੱਲਿਆਂ, ਸ਼ਹਿਰਾਂ, ਪਿੰਡਾਂ, ਪੰਚਾਇਤਾਂ ਦੇ ਵਿੱਚ ਅਵਾਰਾ ਕੁੱਤਿਆਂ ਦਾ ਝੁੰਡ ਲੋਕਾਂ ਨੂੰ ਨੋਚ-ਨੋਚ ਕੇ ਖਾ ਰਿਹਾ।
ਗੱਲ ਕਰਦੇ ਹਾਂ ਬੱਚੇ, ਨੌਜਵਾਨ ਤੇ ਬਜ਼ੁਰਗਾਂ ਦੀ। ਅੱਜ ਕੱਲ ਕੋਈ ਵੀ ਸੇਫ ਨਹੀਂ ਹੈਗਾ, ਕੋਈ ਸੁਰੱਖਿਅਤ ਨਹੀਂ ਹੈਗਾ। ਗੱਲ ਕਿਸੇ ਗੈਂਗਸਟਰ ਜਾਂ ਲੁੱਟ ਖੋਹ ਦੀ ਨਹੀਂ ਕਰ ਰਹੇ, ਗੱਲ ਕਰ ਰਹੇ ਹਾਂ ਅਸੀਂ ਸਟਰੀਟ ਡੌਗਸ ਦੀਆਂ, ਅਵਾਰਾ ਕੁੱਤਿਆਂ ਦੀਆਂ, ਜੋ ਕਿ ਬੀਤੇ ਦਿਨ ਹਾਈ ਕੋਰਟ ਵੱਲੋਂ ਆਰਡਰ ਵੀ ਕਰ ਦਿੱਤਾ ਗਿਆ ਹੈ ਕਿ ਜੇਕਰ ਕੋਈ ਅਵਾਰਾ ਕੁੱਤਾ, ਅਵਾਰਾ ਜਾਨਵਰ ਕਿਸੇ ਨੂੰ ਬਾਈਟ ਕਰਦਾ ਹੈ, ਕਿਸੇ ਨੂੰ ਕੱਟਦਾ ਹੈ, ਤਾਂ ਇੱਕ ਦੰਦ ਦੇ ਨਿਸ਼ਾਨ ਦੇ ਉੱਤੇ ਦਸ ਹਜ਼ਾਰ ਮੁਆਵਜ਼ਾ ਜਿਹੜਾ ਉਸ ਪੀੜਤ ਨੂੰ ਦਿੱਤਾ ਜਾਵੇਗਾ ਤੇ ਜੇਕਰ ਉਸ ਪੀੜਤ ਦਾ ਮਾਸ ਵੀ ਉਤਰ ਜਾਂਦਾ ਤਾਂ ਉਸ ਨੂੰ ਵੀਹ ਹਜ਼ਾਰ ਰੁਪਇਆ ਜਿਹੜਾ ਮੁਆਵਜ਼ਾ ਦਿੱਤਾ ਜਾਵੇਗਾ। ਪਰ ਆਖਰਕਾਰ ਜੇਕਰ ਇਸ ਤਰੀਕੇ ਕਿਸੇ ਦੀ ਮੌਤ ਹੁੰਦੀ ਹੈ ਤਾਂ ਉਹ ਪਰਿਵਾਰ ਦਾ ਜੀ ਕਿਸੇ ਵੀ ਕੀਮਤ ਤੇ ਵਾਪਸ ਨਹੀਂ ਆ ਸਕਦਾ। ਬੀਤੇ ਦਿਨ ਗੁਰਦਾਸਪੁਰ ਹਲਕੇ ਤੋਂ ਇੱਕ ਖਬਰ ਸਾਹਮਣੇ ਆਈ ਸੀ, ਜਿੱਥੇ ਤਿੰਨ ਕੁੱਤਿਆਂ ਵੱਲੋਂ ਇੱਕ ਬਜ਼ੁਰਗ ਔਰਤ ਨੂੰ ਨੋਚ-ਨੋਚ ਕੇ ਖਾ ਲਿੱਤਾ ਜਾਂਦਾ ਹੈ। ਜਾਂ ਪੰਜਾਬ ਦੀ ਜੇਕਰ ਗੱਲ ਕਰਦੇ ਹਾਂ ਤਾਂ ਇੱਕ ਸਰਵੇ ਦੇ ਅਕੋਰਡਿੰਗ ਰੋਜ਼ ਦਾ ਡੇਢ ਸੌ ਪੇਸ਼ੈਂਟ ਹੈ ਜਿਹੜਾ ਕੁੱਤਿਆਂ ਦੇ ਕੱਟਣ ਦੇ ਨਾਲ ਸਾਹਮਣੇ ਆ ਰਿਹਾ ਹੈ। ਸੋ ਬੀਤੇ ਦਿਨ ਜਿਸ ਤਰੀਕੇ ਘਟਨਾ ਵਾਪਰਦੀਆਂ ਜਾ ਰਹੀਆਂ ਨੇ, ਨੌਜਵਾਨ ਬੱਚੇ ਵੀ ਅਵਾਰਾ ਕੁੱਤਿਆਂ ਦੀ ਆੜ ਦੇ ਵਿੱਚ ਆ ਰਹੇ ਨੇ, ਖੁੰਖਾਰ ਕੁੱਤਿਆਂ ਦਾ ਆਤੰਕ ਜਿਹੜਾ ਵੱਧਦਾ ਜਾ ਰਿਹਾ। ਸੋ ਵਧੇਰੇ ਚਰਚਾ ਦੇ ਲਈ ਸਾਡੇ ਨਾਲ ਸੋਸ਼ਲ ਐਕਟਿਵਿਸਟ ਤੇ ਸਮਾਜ ਸੇਵੀ ਇੰਜੀਨੀਅਰ ਪਵਨ ਸ਼ਰਮਾ ਮੌਜੂਦ ਨੇ। ਗੱਲਬਾਤ ਜਾਰੀ ਕਰਦੇ ਹਾਂ, ਹਾਈ ਕੋਰਟ ਦੇ ਜਿਹੜੇ ਆਰਡਰ ਨੇ, ਕਿਸ ਤਰੀਕੇ ਗਾਈਡੈਂਸ ਜਿਹੜੀਆਂ ਉਹਦੀਆਂ ਫੋਲੋ ਹੋ ਰਹੀਆਂ ਨੇ, ਲੋਕੀ ਕਿਵੇਂ ਉਹਦਾ ਫਾਇਦਾ ਲੈ ਸਕਦੇ ਨੇ। ਪਵਨ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ Live Punjabi Tv ਤੇ।
ਧੰਨਵਾਦ ਦਮਨ ਜੀ।
ਸੋ ਪਵਨ ਜੀ, ਕੀ ਹਾਈ ਕੋਰਟ ਦੇ ਆਰਡਰ ਨੇ, ਜੇਕਰ ਕੋਈ ਖੁੰਖਾਰ ਕੁੱਤਿਆਂ ਦੀ ਭੇੜ ਦੇ ਵਿੱਚ ਆ ਜਾਂਦਾ ਹੈ ਤਾਂ ਕਿਵੇਂ ਬਚ ਸਕਦਾ ਹੈ, ਕੀ ਕੀ ਮੁਆਵਜ਼ਾ ਜਿਹੜਾ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਜੀ?
ਦੇਖੋ ਦਮਨ ਜੀ, ਇੱਕ ਬਹੁਤ ਹੀ ਜ਼ਰੂਰੀ ਵਿਸ਼ਾ ਹੈਗਾ। ਸਾਡੇ ਪੂਰੇ ਭਾਰਤ ਦੇਸ਼ ਦੇ ਵਿੱਚ ਲਗਭਗ ਸਟ੍ਰੇ ਡੌਗਸ ਦੀ ਜਿਹੜਾ ਐਸਟੀਮੇਟਡ ਗਿਣਤੀ ਹੈਗੀ ਆ, ਉਹ ਛੇ ਕਰੋੜ ਦੇ ਕਰੀਬ ਹੈ ਔਰ ਪੂਰੇ ਭਾਰਤ ਦੇ ਵਿੱਚ ਇੱਕ ਪੁਆਇੰਟ ਛੇ ਕਰੋੜ ਪਰ ਈਅਰ ਕੇਸਿਸ ਹੀ ਆ ਜਾਂਦੇ ਆ ਜਿਹੜੇ ਰਜਿਸਟਰਡ ਕੇਸਿਸ ਹੈਗੇ। ਔਰ ਜੇ ਅਸੀਂ ਗੱਲ ਕਰੀਏ ਆਪਣੇ ਪੰਜਾਬ ਦੀ, ਇਹਦੇ ਵਿੱਚ ਪਿਛਲੇ ਪੰਜ ਸਾਲਾਂ ਦੇ ਵਿੱਚ ਲਗਭਗ ਸੱਤ ਲੱਖ ਦੇ ਕਰੀਬ ਰਿਕਾਰਡਡ ਡੌਗ ਬਾਈਟ ਕੇਸਿਸ ਆਏ ਆ, ਜਿਹਦੀ ਤਾਦਾਦ ਬਹੁਤ ਦਿਨ ਬ ਦਿਨ ਹਾਈਲੀ ਰਾਈਜ਼ ਕਰ ਰਹੀ ਆ, ਵੱਧਦੀ ਜਾ ਰਹੀ ਆ, ਜਿਹਦੇ ਵਿੱਚ ਛੇ ਸੱਤ ਸੌ ਕੇਸ ਡੇਲੀ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਾਨੂੰ ਸਾਹਮਣੇ ਦੇਖਣ ਨੂੰ ਮਿਲ ਰਿਹਾ। ਔਰ ਹੈਲਥ ਡਿਪਾਰਟਮੈਂਟ ਦੇ ਜਿਹੜੇ ਸਟੈਟਸ ਆ, ਉਹ ਵੀ ਇੰਡੀਕੇਟ ਕਰਦੇ ਆ ਕਿ ਲਗਭਗ ਇੱਕ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਦੋ ਲੱਖ ਇਹਨਾਂ ਅਵਾਰਾ ਕੁੱਤਿਆਂ ਵੱਲੋਂ ਲੋਕਾਂ ਨੂੰ ਜ਼ਖਮ ਦਿੱਤੇ ਜਾਂਦੇ ਆ, ਕੈਜੂਅਲਟੀਜ਼ ਹੁੰਦੀਆਂ, ਇੰਜਰੀ ਹੁੰਦੀ ਆ, ਸੱਟ ਹੁੰਦੀ ਆ। ਲਗਭਗ ਦੋ ਲੱਖ ਦੇ ਕਰੀਬ ਰਜਿਸਟਰਡ ਕੇਸਿਸ ਹੈਗੇ ਆ। ਔਰ ਇੱਕ ਬੜੀ ਹੀ ਹੋਰੀਫਾਈਂਗ, ਦਰਦਨਾਕ, ਭਿਆਨਕ, ਡਰਾਵਨੀ ਤਸਵੀਰ ਸਾਡੇ ਪੰਜਾਬ ਦੇ ਵਿੱਚ ਪੈਦਾ ਹੋ ਰਹੀ ਹੈ ਕਿ ਇਹ ਸਿਰਫ ਰਜਿਸਟਰਡ ਕੇਸਿਸ ਦੀ ਗਿਣਤੀ ਆ, ਜਿਹੜੇ ਨਾਨ ਰਜਿਸਟਰਡ ਅਨਅਫੀਸ਼ੀਅਲ ਕੇਸਿਸ ਆ, ਜਿਹੜੇ ਲੋਕ ਪ੍ਰਾਈਵੇਟ ਕਲੀਨਿਕਸ ਤੋਂ, ਪ੍ਰਾਈਵੇਟ ਹਸਪੀਟਲਸ ਤੋਂ ਇਲਾਜ ਕਰਾਉਂਦੇ ਆ, ਉਹਨਾਂ ਦੀ ਤਾਦਾਦ ਤਾਂ ਕਿਤੇ ਹੀ ਕਈ ਗੁਣਾ ਜ਼ਿਆਦਾ ਹੋਣੀ ਆ। ਸੋ ਇਸ ਕਰਕੇ ਸੱਤਰ ਪਰਸੈਂਟ ਤੋਂ ਵੀ ਜ਼ਿਆਦਾ ਵਾਧਾ ਪਿਛਲੇ ਪੰਜ ਸਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਸਟ੍ਰੇ ਡੌਗ ਬਾਈਟਸ ਦਾ ਹੋ ਗਿਆ।
ਇਹ ਸੱਚ ਗੱਲ ਹੈ ਕਿ ਪੰਜਾਬ ਦੇ ਵਿੱਚ ਸੱਤਰ ਪਰਸੈਂਟ ਵਾਧਾ ਹੋ ਗਿਆ ਪਿਛਲੇ ਪੰਜ ਸਾਲਾਂ ਦੇ ਵਿੱਚ?
ਮੈਂ ਉਹੀ ਅਰਜ਼ ਕਰ ਰਿਹਾ ਕਿ ਇੰਨੀ ਵੱਡੀ ਤਾਦਾਦ ਦੇ ਵਿੱਚ ਵਾਧਾ ਹੋਣਾ, ਔਰ ਜਿਹੜਾ ਵੀਹਵਾਂ ਲਾਈਵ ਸਟਾਕ ਸੈਂਸਸ ਹੋਇਆ ਸੀ, ਉਹਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਇੱਕ ਗਿਣਤੀ ਤੈਅ ਕੀਤੀ ਗਈ ਕਿ ਲਗਭਗ ਤਿੰਨ ਲੱਖ ਦੇ ਕਰੀਬ ਤਾਂ ਅਵਾਰਾ ਕੁੱਤੇ ਪੰਜਾਬ ਦੇ ਵਿੱਚ ਹੀ ਹੈਗੇ ਆ। ਔਰ ਇਹਦੇ ਵਿੱਚ ਬਹੁਤ ਸਾਰੇ ਡਿਪਾਰਟਮੈਂਟਸ ਦੀ ਨਾਕਿਸ ਕਾਰਕਰਦਗੀ ਆ, ਨਲਾਇਕੀ ਆ ਕਿ ਜਿਹੜੇ ਦਿਨ ਬ ਦਿਨ ਕੇਸ ਵੱਧ ਰਿਹਾ, ਇਹਦੇ ਵਿੱਚ ਲੋਕਲ ਬਾਡੀਜ਼ ਫਿਰ ਰੂਰਲ ਡਿਵੈਲਪਮੈਂਟ ਐਂਡ ਪੰਚਾਇਤ ਔਰ ਐਨੀਮਲ ਹਸਬੈਂਡਰੀ, ਇਹ ਤਿੰਨ ਡਿਪਾਰਟਮੈਂਟ ਦੀ ਕੋਆਰਡੀਨੇਸ਼ਨ ਐਂਡ ਕੋਆਪਰੇਸ਼ਨ ਬਹੁਤ ਮਾੜੀ ਆ, ਨਾਕਿਸ ਆ, ਬੈਡ ਪਰਫਾਰਮੈਂਸ ਆ। ਕਿਉਂਕਿ ਜਿਹੜਾ ਲੋਕਲ ਬਾਡੀਜ਼ ਹੁੰਦਾ, ਰੂਰਲ ਡਿਵੈਲਪਮੈਂਟ ਐਂਡ ਪੰਚਾਇਤ ਹੁੰਦਾ, ਉਹਨੇ ਇੱਕ ਡੌਗ ਕਾਊਂਟ ਰੱਖਣਾ ਹੁੰਦਾ, ਡੇਟਾ ਕ੍ਰੀਏਟ ਕਰਨਾ ਹੁੰਦਾ ਕਿ ਇੰਨੇ ਅਵਾਰਾ ਕੁੱਤੇ ਇਸ ਵੇਲੇ ਇਸ ਜ਼ਿਲ੍ਹੇ ਦੇ ਵਿੱਚ ਆ, ਪੰਜਾਬ ਦੇ ਵਿੱਚ ਆ, ਸ਼ਹਿਰ ਦੇ ਵਿੱਚ ਆ, ਪਿੰਡਾਂ ਦੇ ਵਿੱਚ ਨੇ। ਔਰ ਐਨੀਮਲ ਹਸਬੈਂਡਰੀ ਨੇ ਟੈਕਨੋਲੋਜੀ ਉਹਨਾਂ ਨੂੰ ਮੁਯੱਸਰ ਕਰਾਉਣੀ ਹੁੰਦੀ ਆ ਕਿ ਕਿਵੇਂ ਉਹਨਾਂ ਦੀ ਸਟਰਲਾਈਜੇਸ਼ਨ ਹੋਵੇ, ਕੈਸਟ੍ਰੇਸ਼ਨ ਹੋਵੇ, ਕਿਵੇਂ ਨਸਬੰਦੀ ਕੀਤੀ ਜਾਵੇ। ਇਹਨਾਂ ਤਿੰਨਾਂ ਡਿਪਾਰਟਮੈਂਟਸ ਦੀ ਆਪਸ ਦੇ ਵਿੱਚ ਤਾਲਮੇਲ ਦੀ ਘਾਟ ਹੋਣ ਕਰਕੇ ਦਿਨ ਬ ਦਿਨ ਅਵਾਰਾ ਕੁੱਤਿਆਂ ਦੀ ਤਾਦਾਦ ਵੱਧਦੀ ਜਾ ਰਹੀ ਆ, ਜਿਹਦੇ ਵਿੱਚ ਵੱਡੇ ਲੈਵਲ ਤੇ ਬਜ਼ੁਰਗਾਂ ਨੂੰ ਜ਼ਖਮ ਮਿਲ ਰਹੇ ਆ, ਛੋਟੇ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ, ਮਹਿਲਾਵਾਂ ਦੀਆਂ ਮੌਤਾਂ ਹੋ ਰਹੀਆਂ, ਜਿਹੜੇ ਫਿਜ਼ੀਕਲੀ ਕਮਜ਼ੋਰ ਲੋਕ ਆ, ਦਿਵਿਆਂਗ ਨੇ, ਹੈਂਡੀਕੈਪਸ ਨੇ, ਉਹਨਾਂ ਨੂੰ ਕੁੱਤਿਆਂ ਦਾ ਝੁੰਡ ਗਲੀਆਂ, ਮੁਹੱਲਿਆਂ, ਸ਼ਹਿਰਾਂ, ਪਿੰਡਾਂ ਦੇ ਵਿੱਚ ਰਲ ਕੇ ਪੈ ਜਾਂਦਾ। ਔਰ ਤੁਸੀਂ ਇਹੀ ਦੇਖ ਲਓ, ਪੰਜਾਬ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਇਹ ਚੜ੍ਹਦੇ ਸਾਲ ਦੇ ਵਿੱਚ ਤਕਰੀਬਨ ਚੌਵੀ ਮੌਤਾਂ ਅਜਿਹੀਆਂ ਹੋ ਗਈਆਂ ਜਿਹਦੇ ਵਿੱਚ ਕੁੱਤਿਆਂ ਨੇ ਉਹਨਾਂ ਨੂੰ ਨੋਚ-ਨੋਚ ਕੇ ਖਾ ਲਿਆ।
ਸੋ ਪਵਨ ਜੀ, ਤੁਸੀਂ ਸੋਸ਼ਲ ਮੀਡੀਆ ਤੇ ਤਸਵੀਰਾਂ ਵੀ ਦੇਖੀਆਂ ਹੋਣਗੀਆਂ, ਜਿਸ ਤਰੀਕੇ ਕੁੱਤਿਆਂ ਦਾ ਝੁੰਡ ਕਿਸੇ ਇੱਕ ਵਿਅਕਤੀ ਵੱਲ ਜਾਂਦਾ ਤਾਂ ਉਹ ਬੰਦਾ ਉੱਥੇ ਦਿਲ ਛੱਡ ਜਾਂਦਾ ਹੈ, ਦਿਲ ਦਾ ਦੌਰਾ ਵੀ ਪੈ ਜਾਂਦਾ। ਸੋ ਜਿਵੇਂ ਹਾਈ ਕੋਰਟ ਨੇ ਆਰਡਰ ਕੱਢੇ ਨੇ, ਸੋ ਇਸ ਦੇ ਉੱਤੇ ਬਣਦੀ ਕਾਰਵਾਈ ਕਿਸ ਤਰੀਕੇ ਕੀਤੀ ਜਾਏਗੀ? ਲੋਕ ਇਹ ਜਿਹੜਾ ਮੁਆਵਜ਼ਾ ਕਿਵੇਂ ਲੈ ਸਕਦੇ ਨੇ? ਕੋਈ ਹੈਲਪਲਾਈਨ ਨੰਬਰ, ਕੋਈ ਰੈਸਕਿਊ ਟੀਮ ਦਾ ਨੰਬਰ ਕੋਈ ਹਾਲੇ ਕੱਢਿਆ ਗਿਆ ਸਰਕਾਰ ਵੱਲੋਂ ਜੀ?
ਦੇਖੋ, Punjab and Haryana High Court honourable ਨੇ ਇੱਕ ਡੀਟੇਲਡ ਆਰਡਰ ਜਾਰੀ ਕੀਤਾ ਸੀ, ਜਿਹਦੇ ਵਿੱਚ ਉਹਨਾਂ ਕਿਹਾ ਕਿ ਜੇ ਕਿਸੇ ਨੂੰ ਇੱਕ ਟੁੱਥ ਮਾਰਕ ਆਉਂਦਾ, ਮਤਲਬ ਕਿ ਇੱਕ ਦੰਦ ਦਾ ਨਿਸ਼ਾਨ ਹੈਗਾ, ਤੇ ਉਹਨੂੰ ਘੱਟੋ ਘੱਟ ਮੁਆਵਜ਼ਾ ਦਸ ਹਜ਼ਾਰ ਰੁਪਇਆ ਦਿੱਤਾ ਜਾਊਗਾ। ਪੁਆਇੰਟ ਟੂ ਸੈਂਟੀਮੀਟਰ ਜੇ ਜ਼ਖਮ ਆਉਂਦਾ, ਮਾਸ ਨਿਕਲ ਜਾਂਦਾ, ਤੇ ਉਹਨੂੰ ਵੀਹ ਹਜ਼ਾਰ ਰੁਪਇਆ ਮੁਆਵਜ਼ਾ ਦਿੱਤਾ ਜਾਊਗਾ। ਔਰ ਪੁਲਿਸ ਵੀ ਡੀ ਡੀ ਆਰ ਕੱਟ ਕੇ ਸਾਰੀ ਫਾਈਲ ਜਿਹੜੀ ਆ ਉਹ ਤਿਆਰ ਕਰੂਗੀ। ਫਿਰ ਐਡਮਿਨਿਸਟ੍ਰੇਸ਼ਨ ਉਸ ਫਾਈਲ ਨੂੰ ਚਾਰ ਮਹੀਨੇ ਜਦੋਂ ਫਾਈਲ ਸਬਮਿਟ ਹੁੰਦੀ ਆ, ਉਹਦੇ ਅੰਦਰ ਅੰਦਰ ਉਹਨੂੰ ਮੁਆਵਜ਼ਾ ਪੇਸ਼ੈਂਟ ਨੂੰ ਦਊਗੀ। ਔਰ ਕਮੇਟੀ ਫਾਰਮ ਕਰਨਗੀਆਂ ਸਰਕਾਰਾਂ ਔਰ ਐਡਮਿਨਿਸਟ੍ਰੇਸ਼ਨ, ਜਿਹਦੇ ਵਿੱਚ ਡਿਪਟੀ ਕਮਿਸ਼ਨਰ ਹੋਊਗਾ ਜ਼ਿਲ੍ਹੇ ਦਾ, S P D S P traffic ਦੇ ਹੋਣਗੇ, ਐਸ ਡੀ ਐਮ ਕੰਸਰਨਡ ਏਰੀਆ ਦਾ ਹੋਊਗਾ, ਡੀ ਟੀ ਓ ਆਰ ਟੀ ਓ ਹੋਣਗੇ, representative of C M O, chief medical officer, ਇਹਦਾ ਰਿਪਰੈਜ਼ੈਂਟੇਟਿਵ ਇਸ ਕਮੇਟੀ 'ਚ ਹੋਊਗਾ, ਜਿਹੜੇ ਨਿਰਧਾਰਤ ਕਰਨਗੇ ਕਿ ਜ਼ਖਮ ਕਿੰਨਾ ਆ, ਕਿਸ ਤਰੀਕੇ ਦਾ ਔਰ ਕਿੰਨਾ ਮੁਆਵਜ਼ਾ ਮਿਲਣਾ ਆ। ਪਰ ਸਰਕਾਰਾਂ ਦੀ ਢਿੱਲ ਮੱਠ ਕਰਕੇ, ਐਡਮਿਨਿਸਟ੍ਰੇਸ਼ਨ ਦੀ ਨਾਲਾਇਕੀ ਕਰਕੇ ਅਜੇ ਤੱਕ ਪੂਰੇ ਪੰਜਾਬ ਦੇ, ਜਦ ਕਿ ਇਹ ਆਰਡਰ ਆਏ ਨੂੰ ਵੀ ਲਾਸਟ ਨਵੰਬਰ ਦੇ ਮਹੀਨੇ ਮੇਰੇ ਖਿਆਲ ਦੋ ਹਜ਼ਾਰ ਤੇਈ ਦੇ ਵਿੱਚ ਆਇਆ ਤੇ ਮਈ ਹੋ ਗਿਆ, ਇੰਨੇ ਮਹੀਨੇ ਹੋਣ ਦੇ ਬਾਵਜੂਦ ਵੀ ਕਿਤੇ ਵੀ ਇਸ ਆਰਡਰ ਦਾ ਅਮਲ ਦਰਾਮਦ ਨਹੀਂ ਹੋਇਆ, ਇੰਪਲੀਮੈਂਟੇਸ਼ਨ ਨਹੀਂ ਹੋਈ। ਇਹਨੂੰ ਸਿਰਫ ਠੰਡੇ ਬਸਤੇ ਦੇ ਵਿੱਚ ਪਵਾ ਦਿੱਤਾ, ਹਵਾਈ ਆਰਡਰ ਇੱਕ ਬਣਾ ਕੇ ਰੱਖ ਦਿੱਤਾ। ਅੱਜ ਤੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਜੇ ਉਹਨਾਂ ਨੂੰ ਅਵਾਰਾ ਕੁੱਤਾ ਕੱਟ ਜਾਏ ਤੇ ਕਹਿਣਾ ਕਿਹਨੂੰ ਆ, ਦੱਸਣਾ ਕਿਹਨੂੰ ਆ। ਕੋਈ ਰੈਸਕਿਊ ਟੀਮ ਨਹੀਂ ਬਣਾਈ, ਕੋਈ ਹੈਲਪਲਾਈਨ ਨੰਬਰ ਜਾਰੀ ਨਹੀਂ ਕੀਤਾ, ਕੋਈ ਕੰਕਰੀਟ ਸਰਵੇ ਇਹਨਾਂ ਸਾਰੇ ਐਡਮਿਨਿਸਟ੍ਰੇਸ਼ਨ ਕੋ ਪੰਜਾਬ ਦੇ ਵਿੱਚ ਕੀ ਅੰਮ੍ਰਿਤਸਰ 'ਚ ਹੈ ਹੀ ਨਹੀਂ।
ਸੋ ਜਿਵੇਂ ਇਹ ਟੀਮਾਂ ਬਣਾਈਆਂ ਹੋਈਆਂ ਨੇ ਜਿਨ੍ਹਾਂ ਨੇ ਡਾਟਾ ਕਲੈਕਟ ਕਰਕੇ ਰੱਖਣਾ ਹੁੰਦਾ ਹੈ, ਅੱਗੇ ਜਿਹੜੇ ਪੇਸ਼ੈਂਟਸ ਨੇ ਉਹਨਾਂ ਦੀ ਗਿਣਤੀ ਰੱਖਣੀ ਹੁੰਦੀ ਹੈ ਆਪਣੇ ਕੋਲ। ਸੋ ਇਹ ਟੀਮਾਂ ਹੈ ਕਿੱਥੇ ਨੇ? ਇਹ ਵਿਹਲੇ ਤਨਖਾਹਾਂ ਖਾਣ ਨੂੰ ਬੈਠੇ ਹੋਏ ਨੇ, ਸਰਕਾਰ ਦੀਆਂ ਨਿਯਮਾਂ ਦੀ ਉਲੰਘਣਾ ਕਰ ਰਹੇ ਨੇ, ਮਾਨਯੋਗ ਹਾਈ ਕੋਰਟ ਦੇ ਆਰਡਰ ਦੇ ਨਿਯਮਾਂ ਦੀ ਉਲੰਘਣਾ ਕਰ ਰਹੇ ਨੇ।
ਦੇਖੋ, ਇਹ ਵੀ ਸਾਡੇ ਸਮਾਜ ਦੀ, ਸਾਡੇ ਸਿਸਟਮ ਦੀ, ਸਾਡੇ ਤੌਰ ਤਰੀਕਿਆਂ ਦੀ ਡੈਮੋਕ੍ਰੇਸੀ ਦੇ ਵਿੱਚ ਮੈਂ ਕਹਿ ਸਕਦਾ ਨਦਾਮਤ ਵਾਲੀ ਗੱਲ ਆ, ਸ਼ਰਮਿੰਦਗੀ ਵਾਲੀ ਗੱਲ ਆ, ਜਾਂ ਫਿਰ ਕਹਿ ਲਓ ਕਿ ਮਾੜੀ ਕਾਰਕਰਦਗੀ ਆ ਕਿ ਜਿਹੜੇ ਆਨਰੇਬਲ ਹਾਈ ਕੋਰਟਸ ਆਰਡਰ ਲੋਕਾਂ ਨੂੰ ਦਿੰਦੀਆਂ ਨੇ, ਸਮਾਜ ਦੇ ਭਲੇ ਵਾਸਤੇ ਦਿੰਦੀਆਂ, ਉਹਨਾਂ ਨੂੰ ਇੰਪਲੀਮੈਂਟ ਕਰਨ ਵਾਸਤੇ ਕੋਈ ਵੀ ਕਾਰਾ ਸਰੰਜਾਮ ਨਹੀਂ ਕੀਤਾ ਜਾਂਦਾ। ਕੋਈ ਕਮੇਟੀ ਇਹੋ ਜਿਹੀ ਨਹੀਂ ਬਣਾਈ ਜਾਂਦੀ ਜਿਹੜੀ ਟਾਈਮ ਬਾਉਂਡ ਹੋਵੇ, ਰਿਜ਼ਲਟ ਓਰੀਐਂਟਡ ਹੋਵੇ, ਕੋਈ ਡੈਡਲਾਈਨ ਹੋਵੇ, ਜਿਹੜੀ ਇਫੈਕਟਿਵ ਔਨ ਗਰਾਊਂਡ ਹੋਵੇ, ਲੋਕਾਂ ਨੂੰ ਇਹਨਾਂ ਗੱਲਾਂ ਤੋਂ ਰਿਲੀਫ ਮਿਲੇ। ਪਰ ਕਮੇਟੀ ਤਾਂ ਕੀ ਫਾਰਮ ਕਰਨੀ, ਲੋਕਾਂ ਨੂੰ ਮੁਆਵਜ਼ੇ ਤਾਂ ਕੀ ਦੇਣੇ? ਦਿਨ ਬ ਦਿਨ ਇਹਨਾਂ ਹੋਰੀਫਾਈਂਗ ਸਾਰੇ ਹਾਦਸਿਆਂ ਦੀ ਤਾਦਾਦ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਅੱਜ ਮਹਿਲਾਵਾਂ ਆਪਣੀ ਗਲੀ ਮੁਹੱਲਿਆਂ ਦੇ ਵਿੱਚ ਵੀ ਸੁਰੱਖਿਅਤ ਨਹੀਂ ਹੈਗੀਆਂ, ਬੱਚੇ ਸਕੂਲ ਜਾਣ ਤੋਂ ਡਰਦੇ ਆ, ਬਜ਼ੁਰਗ ਗਲੀ ਦੇ ਵਿੱਚ ਬੈਠਣ ਤੋਂ ਡਰਦੇ ਆ। ਤੁਸੀਂ ਦੇਖ ਹੀ ਲਿਆ ਕਿ ਪਿਛਲੇ ਇਸ ਮਹੀਨੇ ਦੇ ਸ਼ੁਰੂਆਤ ਦੇ ਵਿੱਚ ਗੁਰਦਾਸਪੁਰ ਏਰੀਆ ਦੇ ਵਿੱਚ ਇੱਕ ਔਰਤ ਆ, ਉਹਦੀ ਕੁੱਤਿਆਂ ਨੇ ਨੋਚ ਨੋਚ ਕੇ ਜਾਨ ਲੈ ਲਈ, ਮੌਤ ਹੋ ਜਾਂਦੀ ਆ। ਚੌਵੀ ਦੇ ਕਰੀਬ ਮੌਤਾਂ ਇੱਦਾਂ ਦੀਆਂ ਹੋ ਗਈਆਂ ਜਿਹੜੇ ਇਹ ਜਾਨਵਰਾਂ ਨੇ ਉਹਦੀ ਨੋਚ ਨੋਚ ਕੇ ਜਾਨ ਲੈ ਲਈ। ਸੋ ਇਸ ਕਰਕੇ ਇਹ ਸਾਰਾ ਤੌਰ ਤਰੀਕਾ ਜਿਹੜੀ ਵਿਹਲੀਆਂ ਤਨਖਾਹਾਂ ਦੀ ਗੱਲ ਕੀਤੀ, ਉਹ ਠੀਕ ਹੈ ਕਿ ਆਫੀਸਰਸ ਪ੍ਰੋਟੋਕੋਲ ਲੈਂਦੇ ਆ, ਸਾਰੇ ਜੋ ਭੱਤੇ ਆ ਉਹ ਲੈਂਦੇ ਆ, ਕੁਰਸੀ ਦਾ ਆਨੰਦ ਮਾਣਦੇ ਆ, ਪਰ ਆਮ ਲੋਕਾਂ ਵਾਸਤੇ ਕੋਈ ਵੀ ਅਮਲ ਦਰਾਮਦ ਨਹੀਂ ਕਰਦੇ, ਐਫਰਟਸ ਨਹੀਂ ਕਰਦੇ, ਲੋਕਾਂ ਨੂੰ ਰਿਲੀਫ ਨਹੀਂ ਦਿੰਦੇ। ਇਹੀ ਕਾਰਨ ਹੈ ਕਿ ਅੱਜ ਪੰਜਾਬ ਦੇ ਵਿੱਚ ਜਿੱਥੇ ਗੈਂਗਵਾਰ ਨਾਲ ਮੌਤਾਂ ਹੁੰਦੀਆਂ, ਨਸ਼ੇ ਨਾਲ ਮੌਤਾਂ ਹੁੰਦੀਆਂ, ਔਰ ਇੱਕ ਵੱਡਾ threat dog menace, dog threat, stray dogs, ਅਵਾਰਾ ਕੁੱਤਿਆਂ ਦਾ ਜਾਨਲੇਵਾ ਹਮਲਾ ਵੀ ਲੋਕਾਂ ਦੀਆਂ ਮੌਤਾਂ ਦਾ ਕਾਰਨ ਬਣ ਰਿਹਾ, ਔਰ ਸਰਕਾਰ ਔਰ ਪ੍ਰਸ਼ਾਸਨ ਹੱਥ ਤੇ ਹੱਥ ਧਰੀ ਬੈਠੀ ਹੈ।
ਸੋ ਕਿਵੇਂ ਦੇਖਦੇ ਹੋ ਜਿੰਨੀਆਂ ਮੌਤਾਂ ਗੈਂਗਸਟਰ ਲੁੱਟ ਖੋਹਾਂ ਦੇ ਨਾਲ ਹੋ ਰਹੀਆਂ, ਨਸ਼ੇ ਦੇ ਨਾਲ ਹੋ ਰਹੀਆਂ, ਉਸ ਦੇ ਅਕੋਰਡਿੰਗ ਕਿੰਨੇ ਪ੍ਰਤੀਸ਼ਤ ਮੌਤਾਂ ਜਿਹੜੀਆਂ ਸਟਰੀਟ ਡੌਗਸ ਦੇ ਕੱਟਣ ਨਾਲ ਹੋ ਰਹੀਆਂ ਨੇ?
ਦੇਖੋ, ਬਹੁਤ ਵੱਡੀ ਤਾਦਾਦ ਆ ਇਹਦੀ ਰੇਸ਼ੋ। ਕੋਈ ਕੰਕਰੀਟ ਡੇਟਾ ਮੈਂ ਅੱਗੇ ਹੀ ਅਰਜ਼ ਕੀਤਾ ਕਿ ਇਹਨਾਂ ਡਿਪਾਰਟਮੈਂਟਸ ਜਿਨ੍ਹਾਂ ਦੀਆਂ ਲਾਜ਼ਮ ਜ਼ਿੰਮੇਵਾਰੀ ਹੁੰਦੀ ਆ, ਉਹਨਾਂ ਨੇ ਵੀ ਗੈਦਰ ਨਹੀਂ ਕੀਤਾ, ਕਲੈਕਟ ਨਹੀਂ ਕੀਤਾ। ਇੱਥੋਂ ਤੱਕ ਕਿ ਦੇਸ਼ ਦੇ ਇੱਕ ਬੜੇ ਵੱਡੇ ਐਂਟਰਪ੍ਰੈਨਿਓਰ ਜਿਹੜੇ ਚਾਹ ਦੀ ਕੰਪਨੀ ਦੇ ਮਾਲਕ ਸੀ, ਐਗਜ਼ੀਕਿਊਟਿਵ ਡਾਇਰੈਕਟਰ ਸੀ, ਉਹਨਾਂ ਦੀ ਮੌਤ ਇਸ ਕਰਕੇ ਹੋਈ ਕਿ ਉਹਨਾਂ ਨੂੰ ਅਵਾਰਾ ਕੁੱਤੇ ਨੇ ਜ਼ਖਮੀ ਕਰ ਦਿੱਤਾ, ਸਕਮ ਟੂ ਇੰਜਰੀਜ਼ ਕਰ ਗਏ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਬ੍ਰੇਨ ਹੈਮਰੇਜ ਹੋ ਜਾਂਦੀ ਹੈ। ਸੋ ਇੱਕ ਬੜੀ ਵੱਡੀ ਕੰਪਨੀ, ਮੈਂ ਦੱਸ ਹੀ ਦਿੰਦਾ, ਵਾਘ ਬੱਕਰੀ ਚਾਹ ਦੇ ਐਗਜ਼ੀਕਿਊਟਿਵ ਡਾਇਰੈਕਟਰ ਸੀਗੇ, ਉਹਨਾਂ ਨਾਲ ਇਹ ਹਾਦਸਾ ਦਰਪੇਸ਼ ਆਇਆ। ਸੋ ਇੱਦਾਂ ਦੇ ਇੰਸੀਡੈਂਟਸ ਜਿਹੜੇ ਆ ਫਿਰ ਐਨੀਮਲ ਕਰੂਅਲਟੀ ਨੂੰ ਵੀ ਵਾਧਾ ਦਿੰਦੇ ਆ। ਜੇ ਕਿਸੇ ਦੇ ਬੱਚੇ ਨੂੰ ਅਵਾਰਾ ਜਾਨਵਰ ਕੋਈ ਇੱਦਾਂ ਕੱਟ ਲੈਂਦਾ ਹੈ ਤੇ ਫਿਰ ਉਹ ਹੱਥ ਤੇ ਹੱਥ ਧਰੇ ਨਹੀਂ ਬੈਠਦਾ, ਫਿਰ ਉਹ ਜਾਨਵਰ ਨੂੰ ਮਾਰਦਾ ਜਾਂ ਹੋਰ ਹਥਕੰਡਾ ਅਪਣਾਉਂਦਾ। ਫਿਰ ਐਨ ਜੀ ਓਜ਼ ਅੱਗੇ ਆਉਂਦੀਆਂ ਨੇ, ਪਸ਼ੂ ਪ੍ਰੇਮੀ ਅੱਗੇ ਆਉਂਦੇ ਆ, ਉਹ ਉਹਨਾਂ ਦੀ ਆਵਾਜ਼ ਤੇ ਬੁਲੰਦ ਕਰ ਦਿੰਦੇ ਆ ਕਿ ਪਸ਼ੂਆਂ ਉੱਤੇ, ਜਾਨਵਰਾਂ ਉੱਤੇ, ਇਹਨਾਂ ਕੁੱਤਿਆਂ ਦੇ ਉੱਤੇ ਐਕਸ਼ਨ ਲਿਆ ਗਿਆ, ਪਰ ਲੋਕਾਂ ਦੇ ਹਿੱਤ ਦੀ ਗੱਲ ਫਿਰ ਉਹ ਨਹੀਂ ਕਰਦੇ।
ਸੋ ਮੈਂ ਇਸੇ ਸਵਾਲ ਤੇ ਆ ਰਿਹਾ ਸੀਗਾ, ਜਿਵੇਂ ਤੁਸੀਂ ਕਿਹਾ ਕਿ ਵੱਡੀਆਂ ਵੱਡੀਆਂ ਐਨਜੀਓਜ਼ ਖੜੀਆਂ ਹੋ ਜਾਂਦੀਆਂ ਨੇ ਕਿ ਇਹ ਅਵਾਰਾ ਕੁੱਤਾ ਹੈ, ਅਵਾਰਾ ਜਾਨਵਰ ਹੈ, ਇਸ ਨੂੰ ਕੋਈ ਨੁਕਸਾਨ ਨਾ ਪਹੁੰਚਾਵੇ, ਪਰ ਜਦ ਉਹੀ ਅਵਾਰਾ ਜਾਨਵਰ, ਅਵਾਰਾ ਕੁੱਤਾ ਕਿਸੇ ਨੂੰ ਨੁਕਸਾਨ ਦਿੰਦਾ ਤਾਂ ਉਹ ਵੱਡੀਆਂ ਵੱਡੀਆਂ ਐਨਜੀਓਜ਼ ਪੁੱਠੇ ਪੈਰੀ ਭੱਜਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਆਖਿਰਕਾਰ ਆਪਣੀ ਜ਼ਿੰਮੇਵਾਰੀਆਂ ਤੋਂ ਭੱਜਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ।
ਤੁਸੀਂ ਬੜਾ ਵਾਜਿਬ ਸਹੀ ਸ਼ਬਦ ਇਸਤੇਮਾਲ ਕੀਤਾ ਕਿ ਪੁੱਠੇ ਪੈਰੀ ਭੱਜਦੀਆਂ। ਇਹਨਾਂ ਐਨ ਜੀ ਓਜ਼ ਨੂੰ ਵੀ ਮੇਰਾ ਸਵਾਲ ਹੈ ਕਿ ਕੀ ਫਿਰ ਜਦੋਂ ਕੋਈ ਅਵਾਰਾ ਕੁੱਤਾ ਕਿਸੇ ਦੇ ਬੱਚੇ, ਮਾਸੂਮ ਬੱਚੇ ਨੂੰ, ਬਜ਼ੁਰਗ ਨੂੰ, ਮਹਿਲਾ ਨੂੰ, ਪਰਿਵਾਰ ਦੇ ਕਿਸੇ ਜੀਅ ਨੂੰ ਕੱਟ ਲੈਂਦਾ ਜਾਂ ਕਿਸੇ ਦੀ ਇਹਦੇ ਨਾਲ ਮੌਤ ਵਾਕਿਆ ਹੋ ਜਾਂਦੀ ਆ, ਤੇ ਕੀ ਇਹ ਐਨ ਜੀ ਓਜ਼ ਫਿਰ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਕੋਈ ਵਿੱਤੀ ਸਹਾਇਤਾ ਦਿੰਦੀਆਂ, ਕੋਈ ਪਰਿਵਾਰ ਦੇ ਉਹਨਾਂ ਦੇ ਪਾਲਣ ਪੋਸ਼ਣ ਦੀ ਕੋਈ ਤੈਅ ਕਰਦੀਆਂ, ਕੋਈ ਐਂਟੀ ਰੇਬੀਜ਼ ਇੰਜੈਕਸ਼ਨ ਉਹਨਾਂ ਨੂੰ ਮੁਹੱਈਆ ਕਰਾਉਂਦੀਆਂ, ਕੋਈ ਹੌਸਪੀਟਲਸ ਨੂੰ, ਸਰਕਾਰਾਂ ਨੂੰ ਕੋਈ ਸੁਵਿਧਾਵਾਂ ਮੁਯੱਸਰ ਕਰਾਉਂਦੀਆਂ? ਸਿਰਫ ਤੇ ਸਿਰਫ ਮੈਂ ਮੰਨਦਾ ਹਾਂ ਕਿ ਜਿਹੜਾ ਕੁੱਤਾ ਹੈ ਉਹ ਬੜਾ ਅੱਛਾ ਇੱਕ ਜਾਨਵਰ ਹੈ, ਵਫਾਦਾਰ ਜਾਨਵਰ ਹੈ, ਪਰ ਈਕੋਸਿਸਟਮ ਨੂੰ ਮੇਨਟੇਨ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ। ਪਹਿਲਾ ਜੀ ਤੇ ਪਾਣੀ ਹੈ, ਹਵਾ, ਹਰ ਕੋਈ ਜੀ ਆ, ਜ਼ਿੰਦਗੀ ਆ ਹਰ ਚੀਜ਼ ਦੇ ਵਿੱਚ। ਜਾਨਵਰਾਂ ਨੂੰ ਵੀ ਉਹਨਾਂ ਦੀ ਤਾਦਾਦ ਬੜੀ ਇੱਕ ਲਿਮਟਿਡ ਰਿਸੋਰਸਸ ਦੇ ਵਿੱਚ ਹੋਣੀ ਚਾਹੀਦੀ ਹੈ, ਜਿਹਦੇ ਨਾਲ ਆਮ ਜਨ ਜੀਵਨ, ਆਮ ਜ਼ਿੰਦਗੀਆਂ ਪ੍ਰਭਾਵਿਤ ਨਾ ਹੋਣ।
ਕੀ ਲੱਗਦਾ ਜਿਹੜੇ ਪਸ਼ੂ ਪ੍ਰੇਮੀ ਨੇ ਜਾਂ ਸਟਰੀਟ ਡੌਗਸ ਨੂੰ ਦੇਖ ਰੇਖ ਕਰਨ ਵਾਲੇ ਨੇ, ਇਹ ਸਿਰਫ ਸੋਸ਼ਲ ਮੀਡੀਆ ਦੇ ਲਈ ਕੀਤਾ ਜਾਂਦਾ ਹੈ, ਫੋਲੋਅਰਸ ਦੇ ਲਈ ਕੀਤਾ ਜਾਂਦਾ, ਫੇਮਸ ਹੋਣ ਦੇ ਲਈ ਕੀਤਾ ਜਾਂਦਾ? ਕਿਉਂਕਿ ਜਦ ਕਿਸੇ ਦੀ ਜਾਨ ਤੇ ਗੱਲ ਆ ਜਾਂਦੀ ਹੈ ਉਦੋਂ ਤੱਕ ਕੋਈ ਐਨਜੀਓ ਨਹੀਂ ਖੜੇ ਹੁੰਦੀ, ਉਦੋਂ ਤੱਕ ਕੋਈ ਐਨਜੀਓ ਅੱਗੇ ਆ ਕੇ ਇਹ ਨਹੀਂ ਕਹਿੰਦੀ ਕਿ ਸਰਕਾਰਾਂ ਨੂੰ ਇਹਦਾ ਜਵਾਬ ਦੇਣਾ ਚਾਹੀਦਾ ਜਾਂ ਸਾਨੂੰ ਇਹਦਾ ਜਵਾਬ ਦੇਣਾ ਚਾਹੀਦਾ।
ਦੇਖੋ, ਠੀਕ ਆ, ਕਈ ਲੋਕ ਇਹਨੂੰ ਫੋਟੋ ਓਪਰਚੁਨਿਟੀ ਬਣਾਉਂਦੇ ਆ, ਵੀਡੀਓ ਓਪਰਚੁਨਿਟੀ ਬਣਾਉਂਦੇ ਆ, ਪਰ ਕੁਝ ਲੋਕ ਦਿਲੋਂ ਵੀ ਸੇਵਾ ਕਰਦੇ ਆ।
ਜੀ।
ਪਰ ਦਿਲੋਂ ਸੇਵਾ ਕਰਨ ਵਾਲੇ ਲੋਕਾਂ ਨੂੰ ਵੀ ਇਹ ਸਮਝ ਲੈਣਾ ਚਾਹੀਦਾ ਕਿ ਇੱਥੇ ਪਰਿਵਾਰ ਵੀ ਵੱਸਦੇ ਆ, ਕਿਉਂਕਿ ਅੱਜ ਇਨਫਰਾਸਟ੍ਰਕਚਰ ਡਿਵੈਲਪਮੈਂਟ ਪੰਜਾਬ ਦੇ ਵਿੱਚ ਬਹੁਤ ਹੋ ਗਈ, ਕਾਲੋਨੀਜ਼ ਬਣ ਗਈਆਂ, ਮੁਹੱਲੇ ਬਣ ਗਏ, ਸ਼ਹਿਰ ਬੜੇ ਵੱਡੇ ਲੈਵਲ 'ਤੇ ਵਿਕਸਿਤ ਹੋ ਰਿਹਾ। ਇਹਨਾਂ ਅਵਾਰਾ ਜਾਨਵਰਾਂ ਦਾ ਕੋਈ ਠਹਿਰਨ ਵਾਸਤੇ ਜਗ੍ਹਾ ਨਹੀਂ ਹੈਗੀ। ਫਿਰ ਉਹਨਾਂ ਦੇ ਬਿਹੇਵੀਅਰਲ ਚੇਂਜਸ ਆ ਰਹੇ ਆ, ਉਹ ਅਗਰੈਸਿਵ ਹੁੰਦੇ ਜਾ ਰਹੇ ਆ। ਕੋਈ ਗਲੀ 'ਚੋਂ ਬੱਚਾ ਨਿਕਲਦਾ ਤੇ ਉਹਨੂੰ ਉਹ ਫੜ ਲੈਂਦੇ ਆ, ਭੁੱਖ ਦੇ ਕਾਰਨ ਉਹ ਗ੍ਰਸਤ ਹੁੰਦੇ ਆ। ਤੇ ਫਿਰ ਕਈ ਜਿਹੜੇ ਪਸ਼ੂ ਪ੍ਰੇਮੀ ਆ, ਉਹਨਾਂ ਨੂੰ ਗਲੀਆਂ ਮੁਹੱਲਿਆਂ ਦੇ ਵਿੱਚ ਜਾ ਕੇ ਫੀਡ ਕਰਦੇ ਆ। ਫਿਰ ਉੱਥੇ ਵੱਡੀ ਤਾਦਾਦ ਦੇ ਵਿੱਚ ਕੁੱਤੇ ਇਕੱਠੇ ਹੋ ਜਾਂਦੇ ਆ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਕਿਤੇ ਭੁੱਖ ਦਾ ਸਾਹਮਣਾ ਕਰਨਾ ਪੈਂਦਾ ਤਾਂ ਇਨਸਾਨਾਂ ਦੇ ਉੱਤੇ ਹਮਲਾ ਕਰ ਦਿੰਦੇ ਆ, ਹਮਲਾਵਰ ਹੋ ਜਾਂਦੇ ਆ, ਜਿਹਦੇ ਵਿੱਚ ਬੱਚਿਆਂ ਤੱਕ ਦੀ ਮਾਸੂਮ ਦੀ ਜਾਨਾਂ ਜਾਂਦੀਆਂ ਨੇ। ਸੋ ਇਸ ਕਰਕੇ ਇਹਨਾਂ ਪਸ਼ੂ ਪ੍ਰੇਮੀਆਂ ਨੂੰ ਵੀ ਇਹਨਾਂ ਗੱਲਾਂ ਤੇ ਵਿਚਾਰ ਕਰਨ ਦਾ ਹੁਣ ਸਮਾਂ ਆ ਗਿਆ।
ਸੋ ਵੱਡੀਆਂ ਵੱਡੀਆਂ ਰੈਲੀਆਂ ਜਦ ਹੁੰਦੀਆਂ ਨੇ, ਜਿਵੇਂ ਹੁਣ ਇਲੈਕਸ਼ਨਾਂ ਨੇੜੇ ਆ ਚੁੱਕੀਆਂ ਨੇ, ਵੱਡੀਆਂ ਵੱਡੀਆਂ ਰੈਲੀਆਂ ਹੋਣਗੀਆਂ, ਲੱਖਾਂ ਦਾ ਇਕੱਠ ਹੋਏਗਾ, ਹਜ਼ਾਰਾਂ ਦਾ ਇਕੱਠ ਹੋਏਗਾ, ਪਰ ਰਸਤੇ ਦੇ ਵਿੱਚ ਜਿਹੜੇ ਰੂਟ ਦੇ ਵਿੱਚ ਜਿੰਨੇ ਵੀ ਅਵਾਰਾ ਜਾਨਵਰ ਹੋਣਗੇ, ਕੁੱਤੇ ਹੋਣਗੇ, ਬਿੱਲੀਆਂ ਹੋਣਗੀਆਂ, ਉਹਨਾਂ ਨੂੰ ਰੈਸਕਿਊ ਕਰ ਲਿੱਤਾ ਜਾਂਦਾ ਹੈ ਕਿ ਸਰਕਾਰ ਦੇ ਨੁਮਾਇੰਦੇ ਜਾਂ ਕੋਈ ਪ੍ਰਸ਼ਾਸਨ ਹੈ ਉਹਨਾਂ ਤੇ ਕੋਈ ਐਕਸ਼ਨ ਨਾ ਆ ਸਕੇ, ਉਹਨਾਂ ਤੇ ਗੱਲ ਨਾ ਉੱਠੇ ਕਿ ਤੁਸੀਂ ਸਾਡੇ ਨਿਯਮਾਂ ਦੀ ਉਲੰਘਣਾ ਕਰ ਰਹੇ ਹੋ। ਪਰ ਉਹੀ ਰੈਲੀਆਂ ਦੇ ਵਿੱਚ ਜਦੋਂ ਕੁੱਤੇ ਰੈਸਕਿਊ ਕੀਤੇ ਜਾ ਸਕਦੇ ਨੇ ਥੋੜੇ ਸਮੇਂ ਦੇ ਲਈ, ਪਰ ਜਦ ਸਾਰੀ ਜ਼ਿੰਦਗੀ ਉਹਦੇ ਨਾਲ ਆਮ ਲੋਕੀ ਜੂਝਦੇ ਨੇ, ਵੱਡੀਆਂ ਵੱਡੀਆਂ ਬਿਮਾਰੀਆਂ ਲੱਗਦੀਆਂ ਨੇ, ਰੇਬਿਸ ਉਹਨਾਂ ਦੇ ਸਲਾਈਵਾ ਤੋਂ ਜਿਹੜਾ ਫੈਲਦਾ, ਸੋ ਉਸ ਦੀ ਜ਼ਿੰਮੇਵਾਰੀ ਕਾਰਪੋਰੇਸ਼ਨ ਐਨੀਮਲ ਹਸਬੈਂਡਰੀ ਹੈ ਜਿਹੜੀ ਉਹ ਭੁੱਲਦੀ ਜਾ ਰਹੀ ਹੈ।
ਦੇਖੋ, ਤੁਸੀਂ ਵਾਜਿਬ ਕਿਹਾ, ਉਹ ਕਹਿੰਦੇ ਨਾ ਕਿ ਮਾੜੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ।
ਹੂੰ
ਵੱਡੇ ਲੋਕਾਂ ਲਈ ਪ੍ਰੋਟੋਕੋਲ ਜਾਂ ਸਿਕਿਉਰਿਟੀਜ਼ ਜਾਂ ਝੁੰਡ ਦੇ ਵਿੱਚ ਉਹ ਆਪ ਜਾਂਦੇ ਆ। ਕੋਈ ਗਰੀਬ ਬੰਦਾ ਜਿਹਨੂੰ ਕੋਈ ਅਵਾਰਾ ਜਾਨਵਰ ਸੱਟ ਪਹੁੰਚਾਉਂਦਾ ਵਾ, ਕੋਈ ਕੁੱਤਾ ਉਹਨੂੰ ਕੱਟ ਲੈਂਦਾ, ਉਹਦੇ ਮਾਸੂਮ ਬੱਚੇ ਨੂੰ ਕੱਟ ਲੈਂਦਾ, ਤੇ ਉਹ ਜਦੋਂ ਸਰਕਾਰੀ ਹਸਪਤਾਲ ਦੇ ਵਿੱਚ ਜਾਂਦਾ, ਉੱਥੇ ਤਾਂ ਕਈ ਵਾਰੀ ਉਹਨੂੰ ਐਂਟੀ ਰੇਬੀਜ਼ ਇੰਜੈਕਸ਼ਨ ਵੀ ਨਹੀਂ ਮਿਲਦੇ, ਬੁਨਿਆਦੀ ਸੁਵਿਧਾਵਾਂ ਵੀ ਮੁਯੱਸਰ ਨਹੀਂ ਹੁੰਦੀਆਂ। ਸੋ ਇਹ ਬੜੀ ਵੱਡੀ ਤਰਾਸਦੀ ਆ ਸਾਡੇ ਸਿਸਟਮ ਦੀ। ਤੁਸੀਂ ਵਾਜਬਲੀ ਇਹ ਗੱਲ ਕਹੀ ਆ ਕਿ ਜਦੋਂ ਵੱਡੇ ਵੱਡੇ ਲੀਡਰਸ ਆਉਂਦੇ ਆ, ਉਹਨਾਂ ਨੂੰ ਪ੍ਰੋਟੋਕੋਲਸ ਮਿਲਦੇ ਆ, ਰਸਤੇ ਸਾਫ਼ ਕਰਦੇ ਆ, ਜਾਨਵਰ ਹਟਾ ਲਏ ਜਾਂਦੇ ਆ। ਅੱਜ ਤੁਸੀਂ ਦੇਖੋ ਕਿੱਡੀ ਵੱਡੀ ਤਾਦਾਦ ਦੇ ਵਿੱਚ ਸੜਕੀ ਹਾਦਸੇ ਹੁੰਦੇ ਆ ਜਾਨਵਰਾਂ ਕਰਕੇ, ਕਿਤੋਂ ਗਾਂ ਆ ਜਾਂਦੀ ਹੈ, ਕਿਤੋਂ ਮੱਝ ਆ ਜਾਂਦੀ ਆ, ਅਵਾਰਾ ਪਸ਼ੂ ਆ ਜਾਂਦੇ ਆ। ਉਸ ਤਰ੍ਹਾਂ ਹੀ ਗਲੀਆਂ ਮੁਹੱਲਿਆਂ, ਸ਼ਹਿਰਾਂ, ਪਿੰਡਾਂ, ਪੰਚਾਇਤਾਂ ਦੇ ਵਿੱਚ ਅਵਾਰਾ ਕੁੱਤਿਆਂ ਦਾ ਝੁੰਡ ਲੋਕਾਂ ਨੂੰ ਨੋਚ-ਨੋਚ ਕੇ ਖਾ ਰਿਹਾ। ਉਹ ਸਰਕਾਰਾਂ ਦੂਰੋਂ ਹੀ ਬੈਠੀਆਂ ਦਿਖ ਰਹੀਆਂ। ਅੱਜ ਅੰਮ੍ਰਿਤਸਰ ਦੇ ਵਿੱਚ ਕਿਸੇ ਸਿਆਸੀ ਲੀਡਰ ਨੇ ਇਹਨੂੰ ਮੁੱਦਾ ਨਹੀਂ ਬਣਾਇਆ, ਤੁਸੀਂ ਆਪ ਹੀ ਦੇਖ ਸਕਦੇ ਹੋ। ਕਿਸੇ ਨੇ ਵੀ ਕੋਈ ਇਸ ਨੂੰ ਗੱਲ ਨਹੀਂ ਕੀਤੀ ਕਿ ਹਾਂ ਇਹ ਵੀ ਥ੍ਰੈਟ ਜਿਹੜਾ ਲੋਕਾਂ ਨੂੰ ਹੈਗਾ, ਇਹਨੂੰ ਕਿਵੇਂ ਟੈਕਲ ਕਰਨਾ, ਇਹਦੇ ਬਾਰੇ ਕੋਈ ਗੱਲ ਨਹੀਂ ਕੀਤੀ।
ਹਾਈ ਕੋਰਟ ਦੇ ਨਿਯਮਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ, ਨਾ ਕੋਈ ਲੀਡਰ ਅੱਗੇ ਆ ਰਿਹਾ, ਨਾ ਐਨਜੀਓ ਅੱਗੇ ਆ ਰਹੀ ਹੈ, ਨਾ ਹੀ ਆਮ ਜਨਤਾ ਕਿਤੇ ਨਾ ਕਿਤੇ ਆਪਣਾ ਫਰਜ਼ ਪੂਰਾ ਕਰ ਪਾ ਰਹੀ ਹੈ। ਸੋ ਹੁਣ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਵੇਂ ਨਸਬੰਦੀ ਤੇ ਗੱਲ ਉੱਠਦੀ ਹੈ ਕਿ ਡੌਗਸ ਦੀਆਂ ਨਸਬੰਦੀ ਕੀਤੀ ਜਾਏਗੀ, ਸੋ ਨਸਬੰਦੀ ਕਿਸੇ ਤਰੀਕੇ ਦਾ ਹੀਲਾ ਹੈਗਾ ਜਿਸ ਦੇ ਨਾਲ ਇਹ ਥ੍ਰੈਟ ਹੋ ਰਹੀ ਹੈ ਡੌਗਸ ਨਾਲ?
ਦੇਖੋ, ਨਸਬੰਦੀ ਵੀ ਕਰਨੀ ਚਾਹੀਦੀ ਆ, ਉਹਨਾਂ ਦੀ ਕਾਸਟ੍ਰੇਸ਼ਨ ਕਰਨੀ ਚਾਹੀਦੀ ਆ, ਫਿਰ ਉਸ ਤੋਂ ਬਾਅਦ ਜਿਹੜੇ ਹੋਰ ਮੈਥਡਸ ਹੁੰਦੇ ਆ, ਸਟਰਲਾਈਜ਼ ਕਰਨਾ ਚਾਹੀਦਾ, ਨਸਬੰਦੀ ਜ਼ਰੂਰ ਕਰਨੀ ਚਾਹੀਦੀ ਆ, ਨਲਬੰਦੀ ਕਰਨੀ ਚਾਹੀਦੀ ਆ। ਪਰ ਉਹਦੇ ਨਾਲ ਨਾਲ ਜਿਹੜੇ ਹੁਣ ਜਾਨਵਰ ਆ, ਉਹਨਾਂ ਨੂੰ ਐਂਟੀ ਰੇਬੀਜ਼ ਇੰਜੈਕਸ਼ਨ ਵੀ ਲਾਉਣੇ ਚਾਹੀਦੇ ਆ। ਪਹਿਲਾਂ ਇੱਕ ਸਮਾਂ ਹੁੰਦਾ ਸੀ, ਇੱਕ ਸਮਾਂ ਸੀ ਜਦੋਂ ਕੋਈ ਜਿਹੜੇ ਸਥਾਨਕ ਸਰਕਾਰਾਂ ਦੇ ਵਿਭਾਗ ਹੁੰਦੇ ਸੀ, ਉਹ ਪੁਰਾਣੇ ਸਮੇਂ ਦੇ ਵਿੱਚ ਜਦੋਂ ਕੁੱਤਿਆਂ ਦੀ ਤਾਦਾਦ ਵੱਧ ਜਾਂਦੀ ਸੀ ਤੇ ਉਹਨਾਂ ਨੂੰ ਜ਼ਹਿਰ ਦਿੰਦੇ ਸੀ, ਤੇ ਉਦੋਂ ਫਿਰ ਬਹੁਤ ਸਾਰੇ ਪਸ਼ੂ ਪ੍ਰੇਮੀਆਂ ਨੇ ਹਾਈ ਕੋਰਟਸ ਦੇ ਵਿੱਚ ਗਏ, ਪਟੀਸ਼ਨਸ ਗਈਆਂ, ਉਹਨਾਂ ਨੇ ਕਿਹਾ ਐਨੀਮਲ ਕਰੂਅਲਟੀ ਦੇ ਵਿੱਚ ਆਉਂਦਾ। ਉਹ ਠੀਕ ਹੈ, ਪਰ ਅੱਜ ਸਰਕਾਰਾਂ ਨੂੰ ਡਿਮਾਂਡ ਆ, ਸਮੇਂ ਦੀ, ਮੌਕੇ ਦੀ ਡਿਮਾਂਡ ਆ ਕਿ ਸਰਕਾਰਾਂ ਵੀ ਇੱਦਾਂ ਦੀ ਪਟੀਸ਼ਨਸ ਦੇ ਵਿੱਚ ਜਾਣ। ਉਹ ਇਹਦਾ ਸਰਕਾਰਾਂ ਨਹੀਂ ਕਰ ਸਕਦੀਆਂ ਜਾਂ ਐਡਮਿਨਿਸਟ੍ਰੇਸ਼ਨ ਨਹੀਂ ਕਰ ਸਕਦੀ, ਤੇ ਕੋਰਟ ਰਾਹੀਂ ਕੋਈ ਇਹਨਾਂ ਮਸਲਿਆਂ ਦਾ ਹੱਲ ਲੈ ਲੈਣ, ਜਿਹਦੇ ਨਾਲ ਇੱਕ ਇੱਦਾਂ ਦਾ ਮੈਥਡ ਡਿਵਾਈਸ ਹੋਵੇ ਕਿ ਇਹਨਾਂ ਦੀ ਤਾਦਾਦ ਵੀ ਘੱਟ ਜਾਵੇ, ਇਹਨਾਂ ਦੇ ਖਤਰੇ ਤੋਂ ਲੋਕ ਬਚ ਜਾਣ, ਆਪਣੀ ਕੀਮਤੀ ਜਾਨਾਂ ਮਾਸੂਮ ਲੋਕ ਇੱਦਾਂ ਹੀ ਨਾ ਗਵਾਉਣ। ਇਹ ਸਾਰੇ ਮੈਥਡਸ ਇੰਪਲੀਮੈਂਟ ਕਰਨ। ਉਸ ਤੋਂ ਪਹਿਲਾਂ ਲੋਕਲ ਐਡਮਿਨਿਸਟ੍ਰੇਸ਼ਨ, ਮਿਊਨਿਸਪਲ ਕਮੇਟੀਜ਼, ਕਾਰਪੋਰੇਸ਼ਨ ਇਹ ਮੈਥਡ ਡਿਵਾਈਸ ਕਰਨ ਕਿ ਉਹਨਾਂ ਦੀ ਕਾਸਟ੍ਰੇਸ਼ਨ ਕੀਤੀ ਜਾਵੇ, ਉਹਨਾਂ ਨੂੰ ਐਂਟੀ ਰੇਬਿਸ ਇੰਜੈਕਸ਼ਨ ਮੁਹੱਈਆ ਕਰਾਏ ਜਾਣ, ਔਰ ਹੌਸਪੀਟਲਸ ਦੇ ਵਿੱਚ ਵੀ ਕੋਈ ਮਾਸੂਮ ਜਦੋਂ ਜਾਂਦਾ ਹੈ ਆਪਣਾ ਇਲਾਜ ਕਰਾਉਣ, ਉਹਨੂੰ ਪ੍ਰਾਇਓਰਟੀ ਦੇ ਆਧਾਰ ਦੇ ਉੱਤੇ ਉਹ ਇਲਾਜ ਮਿਲੇ।
ਸੋ ਪਵਨ ਜੀ, ਇੱਕ ਆਖਰੀ ਸਵਾਲ, ਜਿਹੜੇ ਦੇਖ ਰਹੇ ਨੇ ਦਰਸ਼ਕ ਉਹਨਾਂ 'ਚ ਕੁਝ ਆਮ ਲੋਕ ਹੋਣਗੇ, ਕੁਝ ਐਡਮਿਨਿਸਟ੍ਰੇਸ਼ਨ ਦੇ ਵੀ ਲੋਕ ਹੋਣਗੇ, ਸੋ ਕੀ ਅਪੀਲ ਕਰਦੇ ਹੋ ਕਿ ਰੈਸਕਿਊ ਨੰਬਰ ਕਹਿ ਲਈਏ ਜਾਂ ਇੱਕ ਹੈਲਪਲਾਈਨ ਨੰਬਰ ਵੀ ਹੈ ਜਿਹੜਾ ਲਾਂਚ ਕਰਨਾ ਚਾਹੀਦਾ ਤਾਂ ਜੋ ਆਮ ਜਨਤਾ ਜੇਕਰ ਕਿਸੇ ਇਸ ਤਰੀਕੇ ਦੇ ਸ਼ਿਕਾਰ ਹੁੰਦੇ ਆ ਆਵਾਰਾ ਕੁੱਤਿਆਂ ਤੋਂ, ਉਹ ਆਪਣਾ ਹੀ ਮਦਦ ਦੇ ਲਈ ਉਹ ਨੰਬਰ ਤੇ ਸੰਪਰਕ ਕਰ ਸਕਣ?
ਦੇਖੋ, ਆਮ ਪਬਲਿਕ ਨੂੰ ਮੇਰੀ ਇਹ ਅਪੀਲ ਹੈ ਕਿ ਜਦੋਂ ਵੀ ਤੁਹਾਨੂੰ ਕੋਈ ਕੁੱਤਾ ਕੱਟ ਜਾਂਦਾ, ਸਟ੍ਰੇ ਡੌਗ ਕੱਟ ਜਾਂਦਾ ਹੈ, ਤੇ ਕੋਈ ਜਿਹੜੇ ਘਰ ਦੇ ਵਿੱਚ ਟੋਟਕੇ ਹੁੰਦੇ ਆ, ਟੂਣੇ ਹੁੰਦੇ ਆ, ਇੱਦਾਂ ਦੀ ਚੀਜ਼ਾਂ ਨੂੰ ਕਦੀ ਵੀ ਉਹ ਇਸਤੇਮਾਲ ਦੇ ਵਿੱਚ ਨਾ ਲਿਆਉਣ, ਡਾਕਟਰੀ ਸਹਾਇਤਾ ਲੈਣ, ਹਮੇਸ਼ਾ ਵਹਿਮ ਭਰਮਾਂ ਤੋਂ ਦੂਰ ਰਹਿਣ ਔਰ ਕੋਈ ਝਾੜ ਫੂਕ ਵਾਲੇ ਪਾਸੇ ਨਾ ਜਾਣ। ਐਂਟੀ ਰੇਬੀਜ਼ ਇੰਜੈਕਸ਼ਨ ਹੁੰਦੇ ਆ, ਫੁੱਲ ਟਰੀਟਮੈਂਟ ਲੈਣ, ਆਪਣੀ ਜਾਨ ਬਚਾਉਣ, ਕਿਉਂਕਿ ਰੇਬੀਜ਼ ਜਿਹੜੀ ਆ ਜਾਨਵਰ ਦੇ ਦੰਦ ਰਾਹੀਂ, ਸਲਾਈਵਾ ਰਾਹੀਂ ਪੈਦਾ ਹੁੰਦੀ ਆ। ਉਸ ਤੋਂ ਬਾਅਦ ਦੋ, ਤਿੰਨ, ਚਾਰ, ਪੰਜ ਔਰ ਦਸ ਸਾਲਾਂ ਦੇ ਬਾਅਦ ਵੀ ਰੇਬੀਜ਼ ਦੁਬਾਰਾ ਸਰੀਰ ਦੇ ਵਿੱਚ ਉੱਠ ਸਕਦੀ ਹੈ, ਜਿਹਦੇ ਨਾਲ ਦਰਦਨਾਕ ਭਿਆਨਕ ਤਰੀਕੇ ਨਾਲ ਮੌਤ ਹੋ ਜਾਂਦੀ ਹੈ। ਸੋ ਇਸ ਕਰਕੇ ਪਹਿਲਾਂ ਤਾਂ ਸਰੀ ਅੱਛੀ ਸਹਾਇਤਾ, ਡਾਕਟਰੀ ਸਹਾਇਤਾ ਲੈਣੀ ਚਾਹੀਦੀ ਹੈ। ਦੂਸਰੀ ਗੱਲ ਇਹ ਹੈ ਕਿ ਐਡਮਿਨਿਸਟ੍ਰੇਸ਼ਨ ਨੂੰ ਜਲਦ ਤੋਂ ਜਲਦ ਹੈਲਪਲਾਈਨ ਨੰਬਰ ਜਾਰੀ ਕਰਨਾ ਚਾਹੀਦਾ, ਕਮੇਟੀ ਅੱਜ ਹੀ ਫਾਰਮ ਕਰ ਦੇਣੀ ਚਾਹੀਦੀ ਹੈ। ਮੈਂ ਤਾਂ ਇਹੋ ਹੀ ਅਪੀਲ ਕਰੂੰਗਾ ਕਿ ਜਿਹੜੀ ਸਰਕਾਰਾਂ ਦਰਬਾਰੇ ਮੇਰੀ ਜੇ ਆਵਾਜ਼ ਪਹੁੰਚਦੀ ਆ ਤੇ ਜਲਦ ਤੋਂ ਜਲਦ ਕਮੇਟੀ ਫਾਰਮ ਕਰਨ, ਲੋਕਾਂ ਨੂੰ ਅਵੇਅਰ ਕਰਨ, ਲੋਕਾਂ ਨੂੰ ਜਾਗਰੂਕਤਾ ਦੇਣ ਔਰ ਜੇ ਕਿਸੇ ਨਾਲ ਕੋਈ ਹਾਦਸਾ ਪੇਸ਼ ਆਉਂਦਾ ਉਹਨੂੰ ਮੁਆਵਜ਼ਾ ਜ਼ਰੂਰ ਦੇਣ ਤਾਂ ਕਿ ਕੋਈ ਗਰੀਬ ਵਿਅਕਤੀ, ਸ਼ਰੀਫ ਮਜ਼ਲੂਮ ਵਿਅਕਤੀ ਆਪਣਾ ਇਲਾਜ ਕਰਾ ਸਕੇ।
ਧੰਨਵਾਦ ਜੀ। ਤਾਂ ਬਿਲਕੁਲ ਇਹ ਸੀਗੇ ਇੰਜੀਨੀਅਰ ਪਵਨ ਸ਼ਰਮਾ, ਸੋਸ਼ਲ ਐਕਟਿਵਿਸਟ ਵੀ ਨੇ, ਨਾਲ ਦੇ ਨਾਲ ਸਮਾਜ ਸੇਵੀ ਨੇ। ਪਰ ਜੇਕਰ ਹੁਣ ਗੱਲ ਕਰਦੇ ਹਾਂ ਤਾਂ ਅੱਜ ਕੱਲ ਬਜ਼ੁਰਗ, ਨੌਜਵਾਨ, ਹਾਲਾਂਕਿ ਬੱਚੇ ਤੱਕ ਹੈ ਜਿਹੜੇ ਅਵਾਰਾ ਕੁੱਤੇ, ਅਵਾਰਾ ਜਾਨਵਰਾਂ ਦੀਆਂ ਜਿਹੜੀ ਭੇਟ ਦੇ ਵਿੱਚ ਆ ਰਹੇ ਨੇ। ਹਾਲਾਂਕਿ ਹਾਈਵੇ ਦੇ ਉੱਤੇ ਵੱਡੇ ਹਾਦਸੇ ਵੀ ਜਾਨਵਰਾਂ ਦੇ ਕਰਕੇ ਹੁੰਦੇ ਨੇ, ਮੱਝਾਂ ਗਾਵਾਂ ਜਿਹੜੀਆਂ ਹਾਈਵੇ ਦੇ ਉੱਤੇ ਹੁੰਦੀਆਂ ਨੇ, ਜਾਂ ਅਵਾਰਾ ਕੁੱਤਾ ਇੱਕੋ ਦਮ ਡਿਵਾਈਡਰ ਦੇ ਵਿੱਚੋਂ ਨਿਕਲ ਕੇ, ਫੁੱਟਪਾਥ ਦੇ ਵਿੱਚੋਂ ਨਿਕਲ ਕੇ ਸੜਕ ਦੇ ਵਿਚਕਾਰ ਆ ਜਾਂਦਾ, ਜਿਸ ਕਾਰਨ ਵੱਡੇ ਹਾਦਸੇ ਵੀ ਵਾਪਰਦੇ ਨੇ। ਪਰ ਸਰਕਾਰ ਵੱਲੋਂ ਜਾਂ ਹਾਈ ਕੋਰਟ ਵੱਲੋਂ ਜਿਵੇਂ ਇਹ ਨਵੇਂ ਆਰਡਰ ਜਾਰੀ ਕੀਤੇ ਗਏ ਸੀਗੇ ਬੀਤੇ ਦੋ ਹਜ਼ਾਰ ਤੇਈ ਨਵੰਬਰ ਨੂੰ, ਪਰ ਉਸ ਤੋਂ ਬਾਅਦ ਨਾ ਹੀ ਇਸ ਨੂੰ ਕੋਈ ਫੋਲੋ ਕਰ ਰਿਹਾ ਹੈ, ਨਾ ਹੀ ਕੋਈ ਰੈਸਕਿਊ ਜਾਂ ਹੈਲਪਲਾਈਨ ਨੰਬਰ ਅੱਗੇ ਆਇਆ। ਪਰ ਜੇਕਰ ਹੁਣ ਗੱਲ ਕਰੀਏ ਤਾਂ ਕੀ ਉਹ ਐਨਜੀਓਜ਼ ਅੱਗੇ ਆਉਣਗੀਆਂ ਜੋ ਅਵਾਰਾ ਕੁੱਤੇ, ਅਵਾਰਾ ਜਾਨਵਰਾਂ ਦਾ ਕ੍ਰੂਐਲਿਟੀ ਨੂੰ ਝੱਲ ਨਹੀਂ ਪਾਉਂਦੀਆਂ ਤੇ ਅੱਗੇ ਆ ਕੇ ਲੋਕਾਂ ਤੇ ਸਵਾਲ ਚੱਕਦੀ ਸੀਗੀਆਂ, ਕਿ ਹੁਣ ਉਹ ਐਨਜੀਓਜ਼ ਅੱਗੇ ਆ ਕੇ ਸਰਕਾਰਾਂ ਤੇ ਐਡਮਿਨਿਸਟ੍ਰੇਸ਼ਨ ਤੇ ਸਵਾਲ ਚੱਕਣਗੀਆਂ ਕਿ ਇਸ ਜ਼ਿੰਮੇਵਾਰੀ ਹੈ, ਇਹ ਤੁਹਾਡੀ ਪੂਰੀ ਹੋਣੀ ਚਾਹੀਦੀ ਹੈ? ਸੋ ਦੇਖਣਾ ਹੋਏਗਾ ਕਿ ਹਾਈ ਕੋਰਟ ਦੇ ਨਿਯਮਾਂ ਦੀ ਉਲੰਘਣਾ ਕਿੰਨੀ ਕੁ ਦੇਰ ਹੋਰ ਕੀਤੀ ਜਾਂਦੀ ਹੈ, ਐਡਮਿਨਿਸਟ੍ਰੇਸ਼ਨ ਆਪਣੀ ਜ਼ਿੰਮੇਵਾਰੀ ਕਿੰਨੀ ਕੁ ਦੇਰ ਤੱਕ ਨਿਭਾਉਂਦਾ ਹੈ ਤੇ ਹੋਰ ਕਿੰਨੀਆਂ ਮੌਤਾਂ ਸਾਨੂੰ ਅਵਾਰਾ ਕੁੱਤਿਆਂ ਤੋਂ, ਅਵਾਰਾ ਜਾਨਵਰਾਂ ਤੋਂ ਦੇਖਣੀਆਂ ਪੈਣਗੀਆਂ। ਜੁੜੇ ਰਹੋ Live Punjabi TV ਦੇ ਲਈ, ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.